ਕੀਤੀ ਸੀ ਤੇ ਜਿਹਦੇ 'ਚ ਜ਼ਿਕਰ ਕੀਤਾ ਸੀ ਕਿ ਕਿਸ ਬੇਹੂਦਾ ਢੰਗ ਨਾਲ ਪੰਜਾਬ ਸਰਕਾਰ ਦਾ ਇੱਕ ਅਫਸਰ ਓਪਨਲੀ ਥ੍ਰੈਟ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਮੇਨ ਸਪੋਕਸਪਰਸਨ ਨੂੰ। ਉਸ ਲਈ ਅਸੀਂ ਡੀਜੀਪੀ ਸਾਹਿਬ ਤੋਂ ਟਾਈਮ ਲਿਆ ਸੀ ਤੇ ਡੀਜੀਪੀ ਸਾਹਿਬ ਨੇ ਡੀਜੀਪੀ ਲਾਅ ਐਂਡ ਆਰਡਰ the duty ਲਾਈ ਕਿ ਡੈਲੀਗੇਸ਼ਨ ਨੂੰ ਮਿਲੇ, ਤੇ ਡੈਲੀਗੇਸ਼ਨ ਨੇ ਮਿਲ ਕੇ ਪਟੀਸ਼ਨ ਵੀ ਉਹਨਾਂ ਨੂੰ ਪ੍ਰੈਜ਼ੈਂਟ ਕੀਤੀ ਹੈ, ਜਿਹੜੀ ਉਹਨਾਂ ਦੀ ਰਿਕਾਰਡਿੰਗ ਕੀਤੀ ਗਈ ਸੀ ਉਹਦੀ ਪੈਨ ਡਰਾਈਵ ਵੀ ਦਿੱਤੀ ਹੈ। ਤੇ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਇੱਥੇ ਤੱਕ ਜਦ ਹਾਲਾਤ ਹੋ ਜਾਣ, ਸਟੇਟ ਦੇ ਸੀਨੀਅਰ ਆਫੀਸਰਸ ਇੱਥੇ ਤੱਕ ਥ੍ਰੈਟ ਕਰਨ ਕਿ they have already killed about 50 people and ਚਾਰ ਰਹਿੰਦੇ ਆ ਤੇ ਉਹਨਾਂ 'ਚ ਤੇਰਾ ਨਾਂ ਵੀ ਹੈਗਾ ਕਲੇਰ ਨੂੰ ਕਹਿਣ, ਤੇ ਉਦੋਂ ਵੱਡੀ ਕੋਈ ਸਟੇਟ ਲਈ ਇੱਕ ਹਿਊਮਿਲੀਏਸ਼ਨ ਨਹੀਂ ਹੋ ਸਕਦੀ ਜੇ ਸਟੇਟ ਇਸ ਤੋਂ ਬਾਅਦ ਵੀ ਨਾ ਐਕਟ ਕਰੇ। ਬਾਕੀ ਤੁਹਾਨੂੰ ਐਕਸਪਲੇਨ ਕਰਦੇ ਆ ਡਾਕਟਰ ਚੀਮਾ ਸਾਰੇ।
ਦੇਖੋ, ਅੱਜ ਜਿਹੜੀ ਬੇਹੱਦ ਗੰਭੀਰ ਇਨਸੀਡੈਂਟ, ਜਿਹਦੀ ਵੀਡੀਓ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕੀਤੀ ਹੈ, ਪ੍ਰੈਸ ਕਾਨਫਰੰਸ ਦੇ ਵਿੱਚ ਚਲਾਈ ਵੀ ਹੈ, ਉਹਦੇ ਸਬੰਧ ਦੇ ਵਿੱਚ ਹੀ ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਕਿ ਅਸੀਂ ਡੀਜੀਪੀ ਸਾਹਿਬ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਨੂੰ ਮਿਲ ਕੇ ਆਏ ਔਰ ਹੁਣ ਅਸੀਂ ਪੰਜਾਬ ਦੇ ਗਵਰਨਰ ਸਾਹਿਬ ਕੋਲੋਂ ਵੀ ਟਾਈਮ ਲੈ ਰਹੇ ਹਾਂ ਔਰ ਵੱਡਾ ਡੈਲੀਗੇਸ਼ਨ ਹੈ ਜਿਹਦੇ ਵਿੱਚ ਸਾਡੇ ਵਰਕਿੰਗ ਪ੍ਰਧਾਨ ਸਰਦਾਰ ਬਰਿੰਦਰ ਸਿੰਘ ਭੂੰਦੜ ਸਾਹਿਬ ਵੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੀ ਤੇ ਬਾਕੀ ਜਿਹੜੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ, ਉਹ ਸਾਰੇ ਜਾ ਕੇ ਤੇ ਇਹ ਜਿਹੜਾ ਇਸ ਵੇਲੇ ਸਟੇਟ ਦੇ ਵਿੱਚ ਮਾਹੌਲ ਪੈਦਾ ਕੀਤਾ ਜਾ ਰਿਹਾ ਕਿ ਜਿਹੜੇ ਪੋਲੀਟੀਕਲ ਆਪੋਨੈਂਟਸ ਹੈ, ਸਰਕਾਰ ਦੇ ਵਿਰੁੱਧ ਜਿਹੜੇ ਪਾਰਟੀਆਂ ਦੇ ਆਗੂ ਹੈ, ਉਹਨਾਂ ਨੂੰ ਐਲੀਮੀਨੇਟ ਕਿਸ ਤਰ੍ਹਾਂ, ਸਰੀਰਕ ਤੌਰ ਦੇ ਉੱਤੇ ਖਤਮ ਕਿਸ ਤਰੀਕੇ ਕੀਤਾ ਜਾਵੇ, ਇਸ ਸਾਜ਼ਿਸ਼ ਦੇ ਬਾਰੇ ਚ ਗਵਰਨਰ ਸਾਹਿਬ ਨੂੰ ਵੱਡੇ ਪੱਧਰ ਦੀ ਇਨਕੁਆਇਰੀ ਜਿਹੜੀ ਇੰਡੀਪੈਂਡੈਂਟ ਹੈ, ਉਹਦੀ ਵੀ ਅਸੀਂ ਮੰਗ ਜਿਹੜੀ ਹੈ ਉਹ ਕਰਾਂਗੇ, ਕਿਉਂਕਿ ਇਸ ਵੇਲੇ ਕੋਸ਼ਿਸ਼ ਸਰਕਾਰ ਦੀ ਇਹ ਹੈ ਕਿ ਜਿਹੜੇ ਸਿਆਸੀ ਵਿਰੋਧੀ ਹੈ, ਜਿਹੜੇ ਪਾਰਟੀਆਂ ਦੇ ਬੁਲਾਰੇ ਹੈ, ਉਹਨਾਂ ਦੀ ਕਿਸੇ ਤਰੀਕੇ ਆਵਾਜ਼ ਬੁਲੰਦ ਕਰਕੇ ਤੇ ਫਿਰ ਆਪਣੀ ਮਨਮਰਜ਼ੀ ਦੇ ਨਾਲ ਲੋਕਾਂ ਦੇ ਉੱਤੇ ਜੋ ਵੀ ਅਤਿਆਚਾਰ ਹੈ, ਜੋ ਵੀ ਜ਼ੁਲਮ ਹੈ, ਜੋ ਵੀ ਕਰਨਾ ਚਾਹੁੰਦੇ ਆ, ਉਹ ਸਟੇਟ ਦੀ ਲੁੱਟ ਖਸੁੱਟ ਉਹ ਕਰ ਸਕਣ। ਪਰ ਸ਼੍ਰੋਮਣੀ ਅਕਾਲੀ ਦਲ ਬੜਾ ਵੱਡਾ ਇਤਿਹਾਸਕ ਰੋਲ ਹੈ, ਬੜੀ ਪੁਰਾਣੀ ਸੰਘਰਸ਼ਾਂ ਤੋਂ ਨਿਕਲੀ ਪਾਰਟੀ ਹੈ, ਅੰਗਰੇਜ਼ਾਂ ਨਾਲ ਵੀ ਲੋਹਾ ਲੈਂਦੀ ਰਹੀ ਹੈ। ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਅਮਨ ਵਾਸਤੇ, ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ ਕਿਸੇ ਵੀ ਤਰ੍ਹਾਂ ਕਿਸੇ ਗੱਲ ਤੋਂ ਡਰਨ ਨੂੰ ਤਿਆਰ ਨਹੀਂ ਹੈ। ਡਟ ਕੇ ਇਹਨਾਂ ਸ਼ਕਤੀਆਂ ਦਾ ਜਿਹੜਾ ਅਸੀਂ ਮੁਕਾਬਲਾ ਉਹ ਕਰਾਂਗੇ।
ਸੋ ਅੱਜ ਸਾਡੀ ਪਹਿਲੀ ਡਿਊਟੀ ਬਣਦੀ ਸੀ ਕਿ ਜਿਹੜੀ ਇਨਫੋਰਮੇਸ਼ਨ ਹੈ ਉਹ ਪੁਲਿਸ ਨੂੰ ਦਿੱਤੀ ਜਾਵੇ, ਬਾਈ ਨੇਮ ਵਿਦ ਐਵੀਡੈਂਸ, ਵੀਡੀਓ ਦੀ ਸਾਰੀ, ਉਹ ਸਾਰੀ ਦੀ ਸਾਰੀ ਅਸੀਂ ਅਰਪਿਤ ਸ਼ੁਕਲਾ ਜੀ ਦੇ ਹਵਾਲੇ ਕਰ ਦਿੱਤੀ ਹੈ। ਗਵਰਨਰ ਸਾਹਿਬ ਕਿਉਂਕਿ ਸਟੇਟ ਦੇ ਸਾਡੇ ਕਨਸਟੀਟਿਊਸ਼ਨਲ ਹੈੱਡ ਹੈ, ਉਹਨਾਂ ਦੇ ਧਿਆਨ ਦੇ ਵਿੱਚ ਜਿਹੜੀ ਲਾਰਜਰ ਕਨਸਪੀਰੇਸੀ ਆਪੋਜੀਸ਼ਨ ਦੇ ਖਿਲਾਫ ਚੱਲ ਰਹੀ ਹੈ ਔਰ ਖਾਸ ਕਰਕੇ ਇਹ ਵੀ ਪਾਰਟਿਕੂਲਰ ਇਨਸੀਡੈਂਟ ਜਿਹੜੀ ਸਪੈਸੀਫਿਕ ਹੈ, ਇਹ ਉਹਨਾਂ ਦੇ ਧਿਆਨ 'ਚ ਲਿਆਵਾਂਗੇ। ਔਰ ਹਾਈ ਕੋਰਟ ਦੇ ਵਿੱਚ ਵੀ ਅਸੀਂ ਇਸ ਮਸਲੇ ਦੀ ਤਹਿ ਤੱਕ ਜਾਣ ਵਾਸਤੇ, ਕਿਉਂਕਿ ਜੇ ਪੁਲਿਸ ਦੇ ਪੱਧਰ ਤੇ, ਸਰਕਾਰ ਦੇ ਪੱਧਰ ਤੇ ਸੁਣਵਾਈ ਨਹੀਂ ਹੁੰਦੀ, ਫਿਰ ਜੁਡੀਸ਼ਰੀ ਵੱਡਾ ਰਸਤਾ ਹੁੰਦਾ। ਤੇ ਸਾਰੇ ਹੀ ਇਹ ਕੇਸ ਹੈ, ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਅਟੈਕ ਵਾਲਾ ਹੈ, ਭਾਵੇਂ ਸਰਦਾਰ ਅਰਸ਼ਦੀਪ ਸਿੰਘ ਕਲੇਰ ਵਾਲਾ, ਸਾਰਿਆਂ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਿਹੜਾ ਉਹ ਜਾਵਾਂਗੇ।
ਦੇਖੋ, ਅੱਜ ਇੱਕ ਪ੍ਰੋਮਿਨੈਂਟ ਨਿਊਜ਼ ਚੈਨਲ ਤੇ, ਕਿਉਂਕਿ ਭੂੰਦੜ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ ਪੰਥਕ ਏਕੇ ਦੀ, ਉਹਨੂੰ ਲੈ ਕੇ ਮੇਰਾ ਫੋਨੋ ਲਿਆ ਗਿਆ ਸੀਗਾ ਵਿਊਜ਼ ਵਾਸਤੇ, ਜਿੱਥੇ ਪਰਲੇ ਪਾਸੇ ਜਿਹੜੇ ਬਾਗੀ ਗਰੁੱਪ ਆ ਉਹਦੇ ਚਰਨਜੀਤ ਸਿੰਘ ਬਰਾੜ ਸੀ। ਮੈਂ ਸਿਰਫ ਇੱਕ ਗੱਲ ਦੇ ਉੱਤੇ ਆਬਜੈਕਸ਼ਨ ਰੇਜ਼ ਕੀਤੀ, ਜਿਹਦੇ 'ਚ ਮੈਂ ਇਹ ਗੱਲ ਕਹੀ ਕਿ ਜਿਹੜੀ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ, ਜਿੱਥੇ ਬਾਗੀ ਗਰੁੱਪ ਦੇ ਲੀਡਰ ਬਹਿ ਕੇ ਮੀਟਿੰਗਾਂ ਕਰਦੇ ਨੇ, ਕਿ ਸਰਕਾਰ ਨੂੰ ਇਹ ਸਵਾਲ ਹੈ ਕਿ ਸਰਕਾਰ ਆਪਣਾ ਦਫ਼ਤਰ, ਜਿਹੜਾ ਮੰਡੀ ਬੋਰਡ ਇੱਕ ਸਰਕਾਰੀ ਦਫ਼ਤਰ ਹੈ, ਉਹ ਪੋਲੀਟੀਕਲ ਪਾਰਟੀ ਦੀ ਮੀਟਿੰਗਾਂ ਨੂੰ ਕਾਹਦੇ ਲਈ ਦੇ ਰਹੀ ਹੈ? ਕੀ ਸਰਕਾਰ ਇਹ ਵਿਰੋਧੀਆਂ ਨੂੰ ਫੈਸਿਲਿਟੇਟ ਕਰ ਰਹੀ ਹੈ? ਜਿਹਤੇ ਚਰਨਜੀਤ ਬਰਾੜ ਬੜਾ ਭੜਕੇ ਤੇ ਉਹ ਕਹਿੰਦੇ, ਹਾਂ ਜੀ, ਅਸੀਂ ਮੀਟਿੰਗ ਕੀਤੀ ਹੈ, ਅਸੀਂ ਮੀਟਿੰਗ ਕਰਾਂਗੇ। ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਵੀ ਸੀ। ਮੈਂ ਕਿਹਾ ਜੀ, ਮੇਰਾ ਵਿਸ਼ਾ ਹੀ ਨਹੀਂ ਉੱਥੇ ਕੌਣ ਸੀ ਕੌਣ ਨਹੀਂ ਸੀ। ਮੇਰਾ ਵਿਸ਼ਾ ਹੈ ਕਿ ਕੀ ਸਰਕਾਰ ਆਪਣੇ ਦਫ਼ਤਰ ਐਸੇ ਪੋਲੀਟੀਕਲ ਪਾਰਟੀਆਂ ਨੂੰ ਦੇ ਸਕਦੀ ਹੈ ਉਹਨਾਂ ਦੀ ਪੋਲੀਟੀਕਲ ਮੀਟਿੰਗ ਵਾਸਤੇ? ਉਸ ਤੋਂ ਬਾਅਦ ਦੁਪਹਿਰੇ 1:13 ਦਾ ਤਕਰੀਬਨ ਵਕਤ ਸੀ ਕਿ ਇੱਕ WhatsApp ਕਾਲ ਆਈ, ਜਿਹਨੂੰ ਕਿ ਮੈਂ ਇੱਕ ਰੂਟੀਨ ਕਾਲ ਸਮਝ ਕੇ ਚੱਕਿਆ ਔਰ ਜਿਹੜਾ ਦੂਸਰੇ ਪਾਸਿਓਂ ਸ਼ਖਸ ਸੀ ਉਹਨੇ ਸਿੱਧਾ ਹੀ ਗਾਲੀ ਗਲੋਚ ਸ਼ੁਰੂ ਕਰਤਾ। ਫਿਰ ਮੈਨੂੰ ਇੱਕਦਮ ਲੱਗਿਆ ਕਿ ਮੈਂ ਆਪਣਾ ਫੋਨ ਕੱਢਾਂ, ਤਾਂ ਮੈਂ ਦੂਜੀ ਜੇਬ ਚੋਂ ਮੈਨੂੰ ਫੋਨ ਕੱਢਣ ਨੂੰ 1-2 ਮਿੰਟ ਲੱਗੇ, ਮੈਂ ਕੱਢ ਕੇ ਉਹਦਾ ਕੈਮਰਾ ਔਨ ਕਰਕੇ ਉਹਦੀ ਰਿਕਾਰਡਿੰਗ ਸ਼ੁਰੂ ਕੀਤੀ। ਤਾਂ ਮੈਂ ਉਹਨੂੰ ਪਹਿਲਾ ਸਵਾਲ ਇਹ ਪੁੱਛਿਆ ਕਿ ਭਾਈ, ਆਪ ਜੀ ਬੋਲ ਕੌਣ ਰਹੇ ਹੋ? ਕਹਿੰਦਾ, ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ। ਤੇਰੀ ਹਿੰਮਤ ਕਿੱਦਾਂ ਪਈ ਮੰਡੀ ਬੋਰਡ ਦਾ ਨਾਂ ਲੈਣ ਦੀ, ਅੰਮ੍ਰਿਤਪਾਲ ਦਾ ਨਾਂ ਲੈਣ ਦੀ? ਮੈਂ ਕਿਹਾ, ਅੰਮ੍ਰਿਤਪਾਲ ਬਾਰੇ ਤਾਂ ਕੋਈ ਗੱਲ ਹੀ ਨਹੀਂ ਹੋਈ। ਕਹਿੰਦਾ, ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ, ਦੱਸ ਕੀ ਕਰਨਾ? ਉਹ ਵੀਡੀਓ ਅਸੀਂ ਤੁਹਾਨੂੰ ਸਾਰਿਆਂ ਨੂੰ ਜਨਤਕ ਕੀਤੀ ਹੈ, ਮੈਂ ਉਹਦਾ ਸਾਥੀ ਹਾਂ। ਕਹਿੰਦਾ, ਮੈਂ 50 ਬੰਦੇ ਮਾਰ ਚੁੱਕਿਆ, 54 ਦੀ ਮੇਰੀ ਲਿਸਟ ਹੈ, ਚਾਰ ਉਹਦੇ ਚ ਬਚਦੇ ਨੇ, ਇੱਕ ਹੁਣ ਤੂੰ ਹੋ ਗਿਆ। ਹੁਣ ਤੇਰੇ ਵੀ ਮੈਂ ਕਹਿੰਦਾ ਗੋਲੀ ਮਾਰਨੀ ਹੈ, ਹੁਣ ਤੂੰ ਦੇਖੀ ਜਾਈਂ ਤੇਰਾ ਬਣਦਾ ਕੀ ਹੈ, ਜੇ ਅੱਜ ਤੋਂ ਬਾਅਦ ਤੇਰੀ ਜ਼ੁਬਾਨ ਖੁੱਲ੍ਹੀ ਤਾਂ ਤੇਰੇ ਗੋਲੀ ਵੱਜਣੀ ਹੈ। ਮੈਂ ਉਸ ਸਮੇਂ ਵੀ ਕਿਹਾ, ਮੈਂ ਫੇਰ ਦੁਹਰਾਨਾ ਕਿ ਮੇਰਾ ਸਵਾਲ ਉੱਥੇ ਦਾ ਉੱਥੇ ਖੜ੍ਹਾ, ਜਤਿੰਦਰ ਭੰਗੂ, ਐਸੀਆਂ ਧਮਕੀਆਂ ਤੋਂ ਅਸੀਂ ਡਰਦੇ ਨਹੀਂ। ਤੂੰ ਇਹ ਦੱਸ ਕਿ ਤੇਰੇ ਦਫ਼ਤਰ ਦੇ ਵਿੱਚ ਬੈਠ ਕੇ ਜਿਹੜੀ ਸੁਧਾਰ ਲਹਿਰ ਦੀ, ਚਰਨਜੀਤ ਬਰਾੜ ਦੀ, ਚਾਹੇ ਤੁਸੀਂ ਕਹਿੰਦੇ ਹੋ ਪੀਰ ਮੁਹੰਮਦ ਦੀ ਮੀਟਿੰਗਾਂ ਹੋ ਰਹੀਆਂ ਨੇ, ਉਹ ਮੀਟਿੰਗਾਂ ਕਿਉਂ ਹੋ ਰਹੀਆਂ ਨੇ? ਤੇ ਫਿਰ ਹੁਣ ਸਾਡਾ ਮੂੰਹ ਬੰਦ ਕਰਾਉਣਾ ਚਾਹੁੰਦੇ ਹੋ ਤੁਸੀਂ?
ਤੁਸੀਂ ਆਪ ਸਾਜ਼ਿਸ਼ਾਂ ਰਚੋ ਦਫ਼ਤਰਾਂ 'ਚ ਬਹਿ ਕੇ, ਉਹਨੂੰ ਚਰਨਜੀਤ ਬਰਾੜ ਮੰਨੇ ਕਿ ਉੱਥੇ ਸਾਜ਼ਿਸ਼ਾਂ ਹੋ ਰਹੀਆਂ ਨੇ, ਤੇ ਫਿਰ ਤੁਸੀਂ ਕਹੋ ਸਾਡੇ ਗੋਲੀਆਂ ਮਾਰਨੀਆਂ ਨੇ। ਫਿਰ ਕਹਿੰਦਾ ਜਾ ਕੇ ਸੁਖਬੀਰ ਬਾਦਲ ਨੂੰ ਵੀ ਦੱਸ ਦੀਂ, ਜੇ ਤੇਰੇ ਨਾਲ ਬੈਠੇ ਤਾਂ ਵੀ ਦੱਸ ਦੀਂ ਕਿ ਜਾਣਦੇ ਨੇ ਕਿ ਭੰਗੂ ਬੰਬ ਵੀ ਚਲਾ ਲੈਂਦਾ। ਸੋ ਅੱਜ ਮੈਨੂੰ ਬੜੀ ਇਸ ਗੱਲ ਤੇ ਹੈਰਾਨੀ ਹੋਈ ਕਿ ਇੱਕ ਸਰਕਾਰ ਦਾ ਕਲਾਸ 1 ਆਫੀਸਰ ਜਿਹੜਾ ਕਿ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ, ਇੱਕ ਪਾਸੇ ਤਾਂ ਅੰਮ੍ਰਿਤਪਾਲ ਨੂੰ ਐਨਐਸਏ ਲਾ ਕੇ ਪੰਜਾਬ ਸਰਕਾਰ ਨੇ ਉੱਥੇ ਸਿੱਟ ਰੱਖਿਆ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਦੂਜੇ ਪਾਸੇ ਜਿਹੜੇ ਓਪਨਲੀ ਉਹਦੇ ਸਾਥੀ ਤੁਰੇ ਫਿਰਦੇ ਨੇ, ਉਹਨਾਂ ਨੂੰ ਤੁਸੀਂ ਮੰਡੀ ਬੋਰਡ ਵਰਗੇ ਵੱਡੇ ਅਦਾਰਿਆਂ 'ਚ ਤੁਸੀਂ ਇੰਜੀਨੀਅਰ ਇਨ ਚੀਫ ਲਾਇਆ ਹੋਇਆ ਤੇ ਉਹ ਸਿੱਧੀਆਂ ਧਮਕੀਆਂ ਦਿੰਦੇ ਨੇ ਗੋਲੀਆਂ ਮਾਰਨ ਦੀਆਂ। ਔਰ ਉਹਨੇ ਮੈਨੂੰ ਫੇਰ ਚੈਲੰਜ ਕੀਤਾ ਕਿ ਹੁਣ ਦੇਖੀਂ ਤੇਰੇ ਗੋਲੀ ਵੱਜੂਗੀ। ਪਰ ਤੁਹਾਡੇ ਮਾਧਿਅਮ ਨਾਲ ਫੇਰ ਕਹਿੰਦੇ ਆ ਕਿ ਨਾ ਅਸੀਂ ਪਹਿਲਾਂ ਡਰੇ ਸੀ, ਨਾ ਡਰਦੇ ਆ ਐਸੀਆਂ ਗਿੱਦੜ ਧਮਕੀਆਂ ਤੋਂ। ਪਰ ਸਰਕਾਰ ਅੱਜ ਇਹ ਦੱਸੇ ਕਿ ਕੀ ਸਰਕਾਰ ਇੱਕ ਸਟੇਟ ਸਪਾਂਸਰਡ ਪਲਾਟ ਨਾਲ ਵਿਰੋਧੀਆਂ ਦਾ ਕਤਲ ਕਰਾ ਰਹੀ ਹੈ? ਕੀ ਇਸੇ ਤਹਿਤ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਹੁਣ ਇਹ ਸਰਕਾਰ ਦੇ ਅਫਸਰ, ਹੁਣ ਜਿਹੜੇ ਪਾਰਟੀਆਂ ਦੇ, ਕਿਉਂਕਿ ਮੈਂ ਮੁੱਖ ਬੁਲਾਰਾ, ਮੇਰੀ ਡਿਊਟੀ ਹੈ ਪਾਰਟੀ ਦਾ ਪੱਖ ਰੱਖਣਾ, ਕਿ ਹੁਣ ਸਾਡੀਆਂ ਆਵਾਜ਼ ਬੰਦ ਕਰਕੇ ਅਕਾਲੀ ਦਲ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ। ਇਹ ਭਗਵੰਤ ਮਾਨ ਸਾਹਿਬ, ਖੁੱਡੀਆਂ ਸਾਹਿਬ ਜਿਹੜੇ ਐਗਰੀਕਲਚਰ ਮੰਤਰੀ ਨੇ, ਹੁਣ ਤਾਂ ਅਰਵਿੰਦ ਕੇਜਰੀਵਾਲ ਸੁਪਰ ਸੀਐਮ ਵੀ ਅੱਜਕੱਲ੍ਹ ਪੰਜਾਬ 'ਚ ਹੈ, ਮਨੀਸ਼ ਸਿਸੋਦੀਆ ਦੱਸਣ ਔਰ ਦੱਸਣ ਕਿ ਕਿਸ ਕਪੈਸਿਟੀ 'ਚ ਇਹ ਐਸੇ ਜਿਹੜੇ ਅਫਸਰ ਨੇ, ਇਹ ਲੋਕਾਂ ਨੂੰ ਗੋਲੀਆਂ ਮਾਰ ਰਹੇ ਨੇ ਜਾਂ ਮਰਵਾ ਰਹੇ ਨੇ। ਕੀ ਸੂਬੇ ਦੇ ਵਿੱਚ ਜਿਹੜੀ ਕਤਲੋ ਗਾਰਤ ਹੋ ਰਹੀ ਹੈ, ਕੀ ਉਹ ਸਰਕਾਰ ਕਰਾ ਰਹੀ ਹੈ? ਕੀ ਅਫਸਰ ਕਰਾ ਰਹੇ ਨੇ? ਜਿਹੜਾ ਅੱਗੇ ਵੀ ਇੱਕ ਹਰੀ ਨੌਂ ਦਾ ਕਤਲ ਹੋਇਆ, ਉਹ 'ਚ ਕਿਹਦਾ ਹੱਥ ਹੈ? ਸੋ ਇੱਧਰ ਤੁਸੀਂ ਬੰਦੇ ਮਾਰਨ ਤੇ ਹੀ ਆ ਗਏ ਹੋ। ਜੇ ਤੁਸੀਂ ਸੋਚ ਹੀ ਲਿਆ ਕਿ ਹੁਣ ਵਿਰੋਧੀਆਂ ਦੀ ਗੱਲ ਦਾ ਜਵਾਬ ਨਹੀਂ ਦੇਣਾ, ਇਹਨਾਂ ਦੀ ਜ਼ੁਬਾਨ ਬੰਦ ਕਰਾਉਣੀ ਹੈ, ਤਾਂ ਅਸੀਂ ਹਿੱਕ ਡਾਹ ਕੇ ਖੜੇ ਹਾਂ। ਜਿਹਨੇ ਆਉਣਾ ਸਾਹਮਣੇ ਆਓ, ਜਾਂ ਮੱਥਾ ਜਾਂ ਛਾਤੀ, ਪਿੱਠ ਨਹੀਂ, ਗੱਦਾਰੀ ਨਹੀਂ, ਪਿੱਠ ਨਹੀਂ, ਆ ਕੇ ਗੱਲ ਕਰੋ, ਮੁੱਦਿਆਂ ਤੇ ਗੱਲ ਕਰੋ। ਇਹ ਸੂਬੇ ਦਾ ਮਾਹੌਲ ਖਰਾਬ ਕਰਨਾ ਬੰਦ ਕਰੋ। ਸੂਬੇ ਦਾ ਪਹਿਲਾਂ ਹੀ ਬਹੁਤ ਨੁਕਸਾਨ ਇਹੋ ਜਿਹੀਆਂ ਗਲਤ ਨੀਤੀਆਂ ਕਰਕੇ ਹੋ।
ਗਵਰਨਰ ਸਾਹਿਬ ਕੀ ਕਹਿੰਦੇ, ਕਦ ਦਾ ਸਮਾਂ ਕੁਛ ਮਿਲਿਆ?
ਉਹ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਲਊ।
ਅਸੀਂ ਲੈ ਰਹੇ ਹਾਂ, ਗਵਰਨਰ ਸਾਹਿਬ ਕੋਲ ਮਿਲਾਂਗੇ। ਮੈਂ ਕਿਹਾ ਗਵਰਨਰ ਸਾਹਿਬ ਕੋਲੇ ਵੀ, ਹਾਈ ਕੋਰਟ 'ਚ ਵੀ, ਹਰ ਲੈਵਲ ਦੇ ਉੱਤੇ ਅਸੀਂ ਜਿਹੜਾ ਇਹ ਕੇਸ ਜਿਹੜਾ ਫਾਈਟ ਕਰ ਰਹੇ ਹਾਂ।
ਮਤਲਬ ਲਾਈਂਗ ਡਾਊਨ ਨਹੀਂ ਲਵਾਂਗੇ ਕਿ ਜੋ ਕਹਿਣਗੇ ਕਿ ਗੱਲ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।